ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਦੇਸ਼ ਦੇ ਵਿੱਚ ਬਜਟ ਸੈਸ਼ਨ ਚੱਲ ਰਿਹਾ ਹੈ। ਤੁਸੀਂ ਕਦੇ ਸੋਚਿਆ ਕਿ ਇਹ ਬਜਟ ਸੈਸ਼ਨ ਹੁੰਦਾ ਕੀ ਹੈ ਤੇ ਇਸ ਨੂੰ ਤਿਆਰ ਕਿਵੇਂ ਕੀਤਾ ਜਾਂਦਾ? ਜੇ ਨਹੀਂ ਤਾਂ ਅੱਜ ਅਸੀਂ ਤੁਹਾਨੂੰ ਇਸ ਬਾਰੇ ਦੱਸਾਂਗੇ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੱਲੋਂ ਅੱਜ ਬਜਟ ਜਾਰੀ ਕੀਤਾ ਜਾਵੇਗਾ। ਹਰ ਸਾਲ ਫਰਵਰੀ ਨੂੰ ਬਜਟ ਜਾਰੀ ਹੁੰਦਾ ਹੈ, ਪਰ ਇਸ ਦੀਆਂ ਤਿਆਰੀਆਂ ਤੇ ਕਈ ਮਹੀਨੇ ਵੀ ਲੱਗ ਜਾਂਦੇ ਹਨ। ਦੱਸ ਦਿੰਦੇ ਹਾਂ ਕਿ ਇਸ ਸਾਲ ਪੇਸ਼ ਹੋਣ ਵਾਲਾ ਇਹ ਛੇਵਾਂ ਤੇ ਅੰਤਰਿਮ ਬਜਟ ਹੈ। ਅੰਤਰਿਮ ਬਜਟ, ਜਿਸ ਦਾ ਮਤਲਬ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੇਸ਼ ਕੀਤਾ ਜਾਣ ਵਾਲਾ ਜਾਂ ਫਿਰ ਸਰਕਾਰ ਦਾ ਆਖਰੀ ਬਜਟ। ਕੀ ਤੁਹਾਨੂੰ ਪਤਾ ਹੈ ਕਿ ਬਜਟ ਹੁੰਦਾ ਕੀ ਹੈ, ਤਿਆਰ ਕਿਵੇਂ ਹੁੰਦਾ ਹੈ, ਕੌਣ ਬਜਟ ਨੂੰ ਤਿਆਰ ਕਰਦਾ ਹੈ? ਜੇ ਨਹੀਂ ਤਾਂ ਮੈਂ ਤੁਹਾਨੂੰ ਦੱਸਦਾ। ਬਜਟ ਵਿੱਚ ਸਰਕਾਰ ਆਪਣੇ ਖਰਚਿਆਂ ਦਾ ਤੇ ਕਮਾਈ ਦਾ ਹਿਸਾਬ ਕਿਤਾਬ ਦਿੰਦੀ ਹੈ। ਸੰਵਿਧਾਨ ਦਾ ਆਰਟੀਕਲ ਇੱਕ ਸੌ ਬਾਰਾਂ ਸਾਲਾਨਾ ਵਿੱਤੀ ਬਿਆਨ ਦੀ ਚਰਚਾ ਕਰਦਾ ਹੈ। ਇਸ ਆਰਟੀਕਲ ਦੇ ਤਹਿਤ ਸਰਕਾਰ ਨੂੰ ਹਰ ਸਾਲ ਆਪਣੀ ਕਮਾਈ ਤੇ ਖਰਚਿਆਂ ਦਾ ਹਿਸਾਬ ਦੇਣਾ ਲਾਜ਼ਮੀ ਹੁੰਦਾ ਹੈ। ਬਜਟ ਪੇਸ਼ ਕਰਨ ਦਾ ਅਧਿਕਾਰ ਰਾਸ਼ਟਰਪਤੀ ਨੂੰ ਵੀ ਹੈ, ਪਰ ਰਾਸ਼ਟਰਪਤੀ ਖੁਦ ਬਜਟ ਪੇਸ਼ ਨਾ ਕਰਕੇ ਕਿਸੇ ਹੋਰ ਮੰਤਰੀ ਨੂੰ ਬਜਟ ਪੇਸ਼ ਕਰਨ ਲਈ ਕਹਿ ਦਿੰਦੇ ਹਨ, ਜਿਵੇਂ ਕਿ ਦੇਸ਼ ਦਾ ਬਜਟ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਪੇਸ਼ ਕਰਦੇ ਹਨ। ਹੁਣ ਵੱਡਾ ਸਵਾਲ ਇਹ ਹੈ ਕਿ ਬਜਟ ਲਫ਼ਜ਼ ਬਣਿਆ ਕਿਵੇਂ, ਕਿਉਂ ਇਸ ਨੂੰ ਬਜਟ ਹੀ ਕਿਹਾ ਜਾਂਦਾ ਹੈ, ਖਜ਼ਾਨਾ ਕਿਉਂ ਨਹੀਂ? ਬਜਟ ਲਫ਼ਜ਼ ਫਰਾਂਸ ਦੇ ਬੂਝੇ ਸ਼ਬਦ ਤੋਂ ਲਿਆ ਗਿਆ ਹੈ, ਜਿਸ ਦਾ ਮਤਲਬ ਹੈ ਇੱਕ ਚਮੜੇ ਦਾ ਥੈਲਾ, ਜਿਸ ਦੇ ਵਿੱਚ ਸਾਰਾ ਲੇਖਾ ਜੋਖਾ ਰੱਖਿਆ ਜਾਂਦਾ ਹੈ। ਮੰਨਿਆ ਇਹ ਜਾਂਦਾ ਹੈ ਕਿ ਸਰਕਾਰ ਤੇ ਵੱਡੇ ਵੱਡੇ ਕਾਰੋਬਾਰੀ ਆਪਣੀ ਕਮਾਈ ਅਤੇ ਖਰਚ ਦਾ ਸਾਰਾ ਲੇਖਾ ਜੋਖਾ ਇਸ ਚਮੜੇ ਦੇ ਥੈਲੇ ਵਿੱਚ ਹੀ ਰੱਖਦੇ ਹਨ, ਜਿਸ ਕਰਕੇ ਦੇਸ਼ ਦੇ ਵਿੱਤ ਮੰਤਰੀ ਵੀ ਸਾਰਾ ਲੇਖਾ ਜੋਖਾ ਇਸ ਚਮੜੇ ਦੇ ਥੈਲੇ ਵਿੱਚ ਲੈ ਕੇ ਸੰਸਦ ਵਿੱਚ ਪਹੁੰਚਦੇ ਹਨ। ਸੋ ਬਜਟ ਲਫ਼ਜ਼ ਇੱਕ ਵਿਦੇਸ਼ੀ ਲਫ਼ਜ਼ ਹੈ ਜੋ ਬ੍ਰਿਟੇਨ ਤੋਂ ਆਇਆ ਹੈ। ਬਜਟ ਹੁੰਦਾ ਕੀ ਹੈ, ਇਹ ਵੀ ਦੱਸਦੇ ਹਾਂ। ਜਿਵੇਂ ਕਿ ਪਹਿਲਾਂ ਦੱਸ ਚੁੱਕੇ ਹਾਂ, ਕਾਰੋਬਾਰੀ ਤੇ ਸਰਕਾਰਾਂ ਆਪਣੀ ਕਮਾਈ ਦਾ, ਖਰਚਿਆਂ ਦਾ ਲੇਖਾ ਜੋਖਾ ਇਸ ਥੈਲੇ ਵਿੱਚ ਰੱਖਦੇ ਹਨ। ਉਸੇ ਤਰ੍ਹਾਂ ਬਜਟ ਸਰਕਾਰ ਦਾ ਇੱਕ ਤਰ੍ਹਾਂ ਦਾ ਹਿਸਾਬ ਕਿਤਾਬ ਹੀ ਹੈ, ਜਿਸ ਵਿੱਚ ਸਰਕਾਰ ਦੀ ਕਮਾਈ ਦਾ ਅੰਦਾਜ਼ਾ ਲਗਾਇਆ ਜਾਂਦਾ ਹੈ। ਬਜਟ ਪੇਸ਼ ਕਰਨ ਤੋਂ ਪਹਿਲਾਂ ਇੱਕ ਸਰਵੇ ਹੁੰਦਾ ਹੈ, ਜਿਸ ਤੋਂ ਅੰਦਾਜ਼ਾ ਲਗਾਇਆ ਜਾਂਦਾ ਹੈ ਕਿ ਸਰਕਾਰ ਨੂੰ ਕਿਸ ਖੇਤਰ ਤੋਂ ਕਿੰਨੀ ਕਮਾਈ ਹੋਵੇਗੀ ਅਤੇ ਨਾਲ ਹੀ ਇਸ ਗੱਲ ਤੇ ਵਿਚਾਰ ਵੀ ਹੁੰਦੀ ਹੈ ਕਿ ਅਗਲੇ ਸਾਲ ਸਰਕਾਰ ਕਿੰਨਾ ਖਰਚ ਕਰ ਸਕਦੀ ਹੈ। ਸਿੱਧੇ ਸ਼ਬਦਾਂ ਵਿੱਚ ਦੱਸ ਦਈਏ ਕਿ ਬਜਟ ਸਰਕਾਰ ਵੱਲੋਂ ਇੱਕ ਸਾਲ ਅੰਦਰ ਕੀਤੀ ਕਮਾਈ ਅਤੇ ਖਰਚਿਆਂ ਦਾ ਹਿਸਾਬ ਕਿਤਾਬ ਹੁੰਦਾ ਹੈ। ਬਜਟ ਤਿਆਰ ਕਰਨ ਦੇ ਤਿੰਨ ਪੜਾਅ ਹੁੰਦੇ ਹਨ, ਜਾਂ ਕਹਿ ਸਕਦੇ ਹੋ ਤਿੰਨ ਕਦਮ ਹੁੰਦੇ ਹਨ। ਪਹਿਲੇ ਪੜਾਅ ਦੇ ਵਿੱਚ ਦੇਸ਼ ਦੇ ਸਾਰੇ ਵੱਡੇ ਅਦਾਰਿਆਂ ਨੂੰ, ਜਿਵੇਂ ਕਿ ਕੇਂਦਰੀ ਮੰਤਰਾਲੇ, ਰਾਜਾਂ ਦੇ ਵਿੱਚ ਕੇਂਦਰ ਸ਼ਾਸਿਤ ਪ੍ਰਦੇਸ਼ਾਂ, ਵਿਭਾਗਾਂ ਤੇ ਸੈਨਾਵਾਂ, ਜਿਨ੍ਹਾਂ ਨੂੰ ਇੱਕ ਸਰਕੂਲਰ ਭੇਜਿਆ ਜਾਂਦਾ ਹੈ, ਜਿਸ ਵਿੱਚ ਨਿਰਦੇਸ਼ ਦਿੱਤਾ ਹੁੰਦਾ ਹੈ ਕਿ ਆਉਣ ਵਾਲੇ ਸਾਲ ਲਈ ਖਰਚਿਆਂ ਦਾ ਅਨੁਮਾਨ ਦਿੱਤਾ ਜਾਵੇ। ਇਸ ਤੋਂ ਬਾਅਦ ਦੂਸਰਾ ਕਦਮ, ਜਿਸ ਨੂੰ ਪ੍ਰੀ ਬਜਟ ਚਰਚਾ ਵੀ ਕਿਹਾ ਜਾਂਦਾ ਹੈ। ਪ੍ਰੀ ਬਜਟ ਚਰਚਾ, ਜਿਸ ਵਿੱਚ ਦੇਸ਼ ਦੇ ਕਿਸਾਨਾਂ ਨੂੰ, ਵਪਾਰੀਆਂ ਨੂੰ, ਅਰਥ ਸ਼ਾਸਤਰੀਆਂ ਨੂੰ ਬਜਟ ਲਈ ਵਿਚਾਰ ਪੇਸ਼ ਕਰਨ ਲਈ ਕਿਹਾ ਜਾਂਦਾ ਹੈ। ਤੇ ਆਖਰੀ ਕਦਮ, ਆਖਰੀ ਪੜਾਅ, ਜਿਸ ਵਿੱਚ ਵਿੱਤ ਮੰਤਰਾਲਾ ਬਜਟ ਦਾ ਫੈਸਲਾ ਕਰਨ ਵਾਲੇ ਸਾਰੇ ਵਿਭਾਗਾਂ ਤੋਂ ਖਰਚ ਦਾ ਹਿਸਾਬ ਇਕੱਠਾ ਕਰਦਾ ਹੈ। ਇਸ ਤਰ੍ਹਾਂ ਅਗਲੇ ਸਾਲ ਦੀ ਅੰਦਾਜ਼ਨ ਕਮਾਈ ਅਤੇ ਖਰਚਿਆਂ ਦੀ ਯੋਜਨਾ ਹੁੰਦੀ ਹੈ। ਅੰਤ ਵਿੱਚ ਵਿੱਤ ਮੰਤਰਾਲਾ ਤਿਆਰ ਹੋਏ ਬਜਟ ਦੇ ਆਧਾਰ ਤੇ ਭਾਸ਼ਣ ਦਿੰਦਾ ਹੈ। ਸੋ ਇਹ ਸੀ ਬਜਟ ਦਾ ਸਾਰਾ ਪ੍ਰੋਸੈਸ। ਹੁਣ ਵੇਖਣਾ ਇਹ ਹੋਵੇਗਾ ਕਿ ਬਜਟ ਦੇ ਇਸ ਪਿਟਾਰੇ ਦੇ ਵਿੱਚੋਂ ਆਮ ਲੋਕਾਂ ਲਈ ਕਿੰਨੀ ਰਾਹਤ ਨਿਕਲਦੀ ਹੈ। ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਆਪਣੀ ਟਿੱਪਣੀ ਜ਼ਰੂਰ ਸਾਂਝੀ ਕਰਨਾ। ਜੁੜੇ ਰਹੋ Sky News Punjab ਦੇ ਨਾਲ।